ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧ ਰਹੇ ਜਿਹੜੇ ਕ੍ਰਾਈਮ ਹੈ ਤੇ ਉਹਨਾਂ ਕ੍ਰਾਈਮਾਂ ਦੇ ਵਿੱਚ ਜ਼ਿਆਦਾ ਯੋਗਦਾਨ ਪ੍ਰਵਾਸੀਆਂ ਦਾ ਆ ਰਿਹਾ। ਤੁਸੀਂ ਪਿਛਲੇ ਦਿਨੀ ਵੀ ਘਟਨਾ ਦੇਖੀ ਹੋਣੀ ਹੈ ਸੋਸ਼ਲ ਮੀਡੀਆ ਔਰ ਮੀਡੀਆ ਦੇ ਮਾਧਿਅਮ ਰਾਹੀਂ ਕਿ ਛੋਟੇ-ਛੋਟੇ ਜਿਹੜੇ ਬੱਚਿਆਂ ਦਾ ਕਤਲ ਹੋ ਰਿਹਾ ਤੇ ਜਿਹੜੇ ਸਰਦਾਰ ਲੋਕਾਂ ਦੇ ਨਾਲ ਜਿਹੜੀ ਇਹ ਲੋਕ ਧੱਕੇਸ਼ਾਹੀ ਕਰ ਰਹੇ ਆ ਤੇ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਆ ਉਹ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਕਰ ਰਹੀਆਂ। ਸੋ ਪ੍ਰਵਾਸੀਆਂ ਦੇ ਕਾਰਨ ਹੋ ਰਹੇ ਖਰਾਬ ਮਾਹੌਲ ਨੂੰ ਮੱਦੇਨਜ਼ਰ ਰੱਖਦੇ ਅੱਜ ਜਿਹੜਾ ਜਿੱਥੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਮਾਜਿਕ, ਧਾਰਮਿਕ ਤੇ ਪੂਰੇ ਪੰਜਾਬੀਅਤ ਦੇ ਵੱਲੋਂ ਜਿਹੜੇ ਮੰਗ ਪੱਤਰ ਦਿੱਤੇ ਜਾ ਰਹੇ ਆ ਕਿ ਪ੍ਰਵਾਸੀਆਂ ਨੂੰ, ਜਿਹੜੇ ਪੰਜਾਬ ਦੇ ਵਿੱਚ ਪ੍ਰਵਾਸੀ ਬੈਠੇ ਆ, ਜਿਸ ਤਰ੍ਹਾਂ ਬਾਹਰਲੇ ਰਾਜਾਂ ਦੇ ਵਿੱਚ ਆ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਜਿਹੜੇ ਆ ਕੰਮ ਤਾਂ ਕਰਨ ਪਰ ਇੱਥੋਂ ਦੇ ਵਸਿੰਦੇ ਨਾ ਬਣਾਇਆ ਜਾਵੇ। ਜਿਹੜੀ ਪੰਜਾਬ ਸਰਕਾਰ ਨੂੰ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਪੀਲ ਕਰਦੇ ਆ ਕਿ ਕੋਈ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਲਾਗੂ ਕੀਤਾ ਜਾਵੇ ਜਿਸ ਦੇ ਨਾਲ ਜਿਹੜੇ ਪ੍ਰਵਾਸੀ ਆ ਇੱਥੇ ਕੰਮ ਕਰਨ, ਪਰ ਇੱਥੇ ਪੰਜਾਬ ਦੇ ਵਿੱਚ ਗੁੰਡਾਗਰਦੀ ਹੋ ਰਹੀ ਆ ਕਿਉਂਕਿ ਇੱਥੋਂ ਦੇ ਵਸਿੰਦੇ ਕਾਫੀ ਵੱਡੀ ਗਿਣਤੀ ਦੇ ਵਿੱਚ ਬਣ ਚੁੱਕੇ ਆ। ਪਰ ਇਤਰਾਜ਼ ਨਹੀਂ ਹੈਗਾ ਵੀ ਵਸਿੰਦੇ ਬਣ ਚੁੱਕੇ ਆ, ਇਤਰਾਜ਼ ਇਹ ਆ ਵੀ ਇਹ ਪੱਕੇ ਵਸਿੰਦੇ ਬਣ ਚੁੱਕੇ ਆ, ਕਿਉਂਕਿ ਸਾਡੇ ਵੀ ਜਿਹੜੇ ਲੋਕ ਆ ਬਾਹਰਲੇ ਸੂਬਿਆਂ ਦੇ ਵਿੱਚ ਜਾਂਦੇ ਆ ਸਿਰਫ ਕੰਮਕਾਰ ਲਈ। ਔਰ ਤੁਸੀਂ ਦੇਖਿਆ ਹੋਣਾ ਕਿ ਜਿੱਦਾਂ ਬਾਹਰਲੇ ਸੂਬਿਆਂ ਦੇ ਵਿੱਚ ਹੋਰ ਜਿਹੜੇ ਸੂਬੇ ਆ ਉੱਥੇ ਆਪਾਂ ਕੰਮਕਾਰ ਲਈ ਤਾਂ ਜਾ ਸਕਦੇ ਆ ਪਰ ਉੱਥੇ ਅਸੀਂ ਜਿਹੜੇ ਵਸਿੰਦੇ ਨਹੀਂ ਬਣ ਸਕਦੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਐਸਡੀਐਮ ਸ਼ਾਹਕੋਟ ਦੁਆਰਾ ਜਿਹੜਾ ਮੰਗ ਪੱਤਰ ਦਿੱਤਾ ਗਿਆ ਆ ਔਰ ਐਸਡੀਐਮ ਸਾਹਿਬ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਜਿਹੜੇ ਆ ਉੱਥੇ ਸਹਿਯੋਗ ਦੇ ਵਿੱਚ ਪਹੁੰਚੇ ਹੋਏ ਆ ਤੇ ਸਾਰੇ ਅਫਸਰ ਵੀ ਉੱਥੇ ਪਹੁੰਚੇ ਆ। ਅੱਜ ਉਹਨਾਂ ਦੇ ਰੀਡਰ ਸਾਹਿਬ ਦੇ ਨਾਲ ਜਿਹੜੀ ਇੱਕ ਮੰਗ ਪੱਤਰ ਜਿਹੜਾ ਦਿੱਤਾ ਆ ਪੰਜਾਬ ਸਰਕਾਰ ਦੇ ਨਾਂ, ਤਾਂ ਜੋ ਇਹ ਜਿਹੜੀ ਆਵਾਜ਼ ਆ ਸਾਡੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਸਕੇ। ਔਰ ਜਿਹੜਾ ਵਿਸ਼ੇਸ਼ ਜਿਹੜਾ ਮੁੱਦਾ ਆ ਪੰਜਾਬ ਦੇ ਵਿੱਚ ਕਿ ਜਿਹੜੇ ਕਾਰੋਬਾਰ ਸਾਡੇ ਪੰਜਾਬੀਆਂ ਦੇ ਕਾਰੋਬਾਰ ਆ ਉਹ ਜਿਹੜੇ ਪ੍ਰਵਾਸੀ ਜਿਹੜੇ ਸਾਂਭ ਰਹੇ ਆ ਤੇ ਪੰਜਾਬ ਦੇ ਵਿੱਚ ਬੇਰੋਜ਼ਗਾਰ ਜਿਹੜੇ ਆ ਨੌਜਵਾਨ ਜਾਂ ਤਾਂ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਰਹੇ ਆ ਜਾਂ ਗਲਤ ਕੰਮਾਂ ਦੇ ਵੱਲ ਜਾ ਰਹੇ ਆ ਤੇ ਜਿਹੜੇ ਕੁਝ ਜਿਹੜੇ ਚੁਣੇ ਮਿਣੇ ਆ ਉਹ ਵਿਦੇਸ਼ਾਂ ਵੱਲ ਕੂਚ ਕਰ ਰਹੇ ਆ, ਜਿਸ ਨਾਲ ਪੰਜਾਬ ਦੀ ਜਿਹੜੀ ਪੰਜਾਬੀਅਤ ਭਾਸ਼ਾ ਵੀ ਇੱਥੋਂ ਲੋਪ ਹੋ ਰਹੀ ਆ। ਸੋ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੂੰ ਅਪੀਲ ਹੈ ਇਸ ਮੰਗ ਪੱਤਰ ਰਾਹੀਂ ਕੀਤੀ ਗਈ ਕਿ ਜਿਹੜੇ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਇਹਨਾਂ ਨੂੰ ਵਸਿੰਦੇ ਨਾ ਬਣਾਇਆ ਜਾਵੇ, ਕੋਈ ਨਾ ਕੋਈ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ ਜਿਸ ਤਰ੍ਹਾਂ ਬਾਹਰਲਿਆਂ ਸੂਬਿਆਂ ਦੇ ਵਿੱਚ ਲਾਗੂ ਆ ਕਿ ਕੋਈ ਪੱਕਾ ਬਾਹਰਲਾ ਜਿਹੜਾ ਵਸਿੰਦਾ ਇੱਥੇ ਨਹੀਂ ਬਣ ਸਕਦਾ। ਸੋ ਸਾਡੇ ਨਾਲ ਜਥੇਬੰਦੀਆਂ ਦੇ ਆਗੂ ਡਾਕਟਰ ਸਾਹਿਬ ਔਰ ਕਾਲੀ ਪ੍ਰਧਾਨ ਜੀ ਔਰ ਹੋਰ ਜਿਹੜੇ ਸਾਡੇ ਲੀਡਰ, ਸਮਾਜਿਕ ਲੀਡਰ, ਧਾਰਮਿਕ ਲੀਡਰ ਜਿਹੜੇ ਪਹੁੰਚੇ ਆ, ਤੇ ਉਹਨਾਂ ਦੀ ਵੀ ਇਹੋ ਹੀ ਮੰਗ ਆ ਔਰ ਪੂਰੇ ਪੰਜਾਬੀ ਲੋਕਾਂ ਦੀ ਮੰਗ ਆ ਕਿ ਪ੍ਰਵਾਸੀਆਂ ਨੂੰ ਜਿਹੜਾ ਇੱਥੇ ਪੱਕੇ ਤੌਰ ਤੇ ਬਸ਼ਿੰਦੇ ਹੋਣ ਤੋਂ ਜਿਹੜਾ ਰੋਕਿਆ ਜਾਣਾ ਚਾਹੀਦਾ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।